ਹਾਂਜੀ, ਅੱਜ ਆਪਾਂ ਗੱਲਬਾਤ ਕਰਾਂਗੇ ਬੁਖਾਰ ਬਾਰੇ। ਅਕਸਰ ਆਪਾਂ ਦੇਖਦੇ ਹਾਂ ਕਿ ਗਾਈਆਂ, ਮੱਝਾਂ ਦੇ ਵਿੱਚ, ਡੌਗਸ ਦੇ ਵਿੱਚ, ਬੱਕਰੀਆਂ ਦੇ ਵਿੱਚ, ਗੋਟਸ ਦੇ ਵਿੱਚ ਬੁਖਾਰ ਦੀ ਜਿਹੜੀ ਕਾਮਨ ਬਿਮਾਰੀ ਆ, ਆਮ ਹੀ ਚੱਲਦੀ ਰਹਿੰਦੀ ਆ। 5 ਦਿਨਾਂ ਬਾਅਦ, 10 ਦਿਨਾਂ ਬਾਅਦ, ਮਹੀਨੇ ਬਾਅਦ, 2 ਮਹੀਨਿਆਂ ਬਾਅਦ ਆਉਂਦੀ ਹੀ ਰਹਿੰਦੀ ਆ ਬੁਖਾਰ ਦੀ ਪ੍ਰੋਬਲਮ। ਇਹ ਕਿਉਂ ਆਉਂਦੀ ਆ, ਇਹਦੇ ਕੀ ਕਾਰਨ ਨੇ? ਆਪਾਂ ਜਿਹੜੀ ਜਾਣਕਾਰੀ ਮੱਝਾਂ ਗਾਈਆਂ ਦੇ ਵਿੱਚ ਜ਼ਿਆਦਾਤਰ ਫੀਲਡ ਦੇ ਵਿੱਚ ਵੀ ਜਾਂਦੇ ਰਹਿੰਦੇ ਹਾਂ, ਉਹਦੇ ਬਾਰੇ ਚਰਚਾ ਕਰਾਂਗੇ। ਬੁਖਾਰ ਆ ਜਿਹੜਾ, ਉਹ ਕੀ ਕਾਰਨਾਂ ਦੇ ਮੇਨ ਕਾਰਨ ਕੀ ਨੇ? ਪਹਿਲਾ ਕਾਰਨ ਤਾਂ ਚਿਚੜੀਆਂ ਦਾ, ਦੂਜਾ ਕਾਰਨ ਆ ਮੈਟਰਾਈਟਸ ਦਾ। ਜੇਕਰ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਆ, ਪੇਟ ਦੇ ਵਿੱਚ ਇਨਫੈਕਸ਼ਨ ਆ, ਉਹਦੇ ਕਾਰਨ ਹੋ ਸਕਦਾ। ਤੀਜਾ ਕਾਰਨ ਆ ਮਸਟੈਟਸ। ਮਟਰੈਟਸ ਤੇ ਮਸਟੈਟਸ ਅਲੱਗ-ਅਲੱਗ ਨੇ। ਮਸਟੈਟਸ ਦੇ ਵਿੱਚ ਵੀ ਪ੍ਰੋਬਲਮ ਇਹ ਆ ਜਾਂਦੀ ਆ ਬੁਖਾਰ ਦੀ। ਜਦੋਂ ਤੁਹਾਡੀ ਗਾਂ ਨੂੰ ਲੰਮੇ ਸਮੇਂ ਤੋਂ ਮਸਟੈਟਸ ਚੱਲ ਰਹੀ ਆ, ਜ਼ਿਆਦਾਤਰ ਐਂਟੀਬਾਇਓਟਿਕ ਲੱਗ ਰਹੇ ਨੇ, ਉਹਦੇ ਵਿੱਚ ਬੁਖਾਰ ਦੀ ਪ੍ਰੋਬਲਮ ਆ ਜਾਂਦੀ ਹੈ। ਚੌਥੀ ਗੱਲ ਹੈਗੀ ਆ, ਜੇਕਰ ਤੁਹਾਡਾ ਪਸ਼ੂ ਲੰਮੇ ਸਮੇਂ ਤੋਂ ਬਿਮਾਰ ਚੱਲ ਰਿਹਾ ਕਿਸੇ ਹੋਰ ਬਿਮਾਰੀ ਕਰਕੇ, ਮੰਨ ਕੇ ਚੱਲੋ ਵੀ ਤੁਸੀਂ ਜਾਂ ਤਾਂ ਦਵਾਈ ਭਰਾ ਰਹੇ ਹੋ ਆਪਦੇ ਬੱਚੇਦਾਨੀ ਦੇ ਵਿੱਚ ਪਸ਼ੂ ਦੀ ਚ, ਜਾਂ ਤੁਸੀਂ ਤੁਹਾਡੇ ਪਸ਼ੂ ਨੂੰ ਕੋਈ ਲੰਮੇ ਸਮੇਂ ਤੋਂ ਕੋਈ ਹੋਰ ਬਿਮਾਰੀ ਨੇ ਘੇਰਿਆ ਹੋਇਆ ਸੀ, ਉਹਦੇ ਕਾਰਨ ਇੰਜੈਕਸ਼ਨ ਵਗੈਰਾ ਲੱਗੇ ਨੇ, ਉਹਦੇ ਕਾਰਨ ਵੀ ਬੁਖਾਰ ਦੀ ਪ੍ਰੋਬਲਮ ਚੜ੍ਹ ਜਾਂਦੀ ਹੈ। ਹੁਣ ਆਪਾਂ ਜਿਹੜੀ ਡਾਇਗਨੋਜ਼ ਦੀ ਗੱਲ ਕਰਦੇ ਹਾਂ ਕਿ ਬੁਖਾਰ ਅਕਸਰ ਪਤਾ ਕਿਵੇਂ ਲੱਗੇ ਕਿ ਸਾਨੂੰ ਸਾਡੇ ਪਸ਼ੂ ਨੂੰ ਬੁਖਾਰ ਆ। ਇੱਕ ਤਾਂ ਬੁਖਾਰ ਦੇ ਵਿੱਚ ਪਸ਼ੂ ਦਾ ਦੁੱਧ ਘਟ ਜਾਂਦਾ ਮੇਨ ਦੁੱਧ ਦਾ। ਜੇਕਰ ਤੁਹਾਡੇ ਪਸ਼ੂ ਥੱਲੇ 12, ਮੱਝ ਥੱਲੇ 10 ਕਿਲੋ ਦੁੱਧ ਆ, ਤਾਂ ਜਿੱਦੇ ਬੁਖਾਰ ਹੋਊ ਉਹਦੇ ਉਹਨੇ 3 3.5 ਕਿਲੋ ਹੀ ਕੱਢਣਾ ਟਾਈਮ ਦਾ, 3-4 ਕਿਲੋ ਪੂਰੇ ਦਿਨ ਦਾ ਦੁੱਧ ਘਟਾ ਜਾਣਾ ਉਹਨੇ। ਗਾਂ ਥੱਲੇ 15-16 ਕਿਲੋ ਦੁੱਧ ਆ, ਤਾਂ ਉਹਨੇ ਪੂਰੇ ਦਿਨ ਦਾ 11 ਜਾਂ 10 ਕਿਲੋ ਹੀ ਦੁੱਧ ਕੱਢਣਾ, 5-7 ਕਿਲੋ ਦੁੱਧ ਡਾ ਜਾਂਦੀ ਆ ਗਾਂ ਤਾਂ, ਕਿਉਂਕਿ ਗਾਂ ਦੇ ਵਿੱਚ ਹੀਟ ਪ੍ਰੋਸੈਸ ਜ਼ਿਆਦਾ ਹੁੰਦੀ ਆ। ਬੁਖਾਰ ਨੂੰ ਇੱਕ ਦਿਲ ਛੋਟਾ ਹੁੰਦਾ, ਗਾਂ ਜ਼ਿਆਦਾ ਮੰਨਦੀ ਆ। ਮੱਝ ਦੇ ਵਿੱਚ ਇਮਿਊਨਿਟੀ ਸਟਰੋਂਗ ਕਰਕੇ ਉਹ ਝੱਲ ਜਾਂਦੀ ਆ। ਡਾਇਗਨੋਜ਼ ਦੀ ਗੱਲ ਕਰ ਰਿਹਾ ਸੀ ਮੈਂ। ਇੱਕ ਤਾਂ ਤੁਹਾਡੇ ਪਸ਼ੂ ਦੇ ਵਿੱਚ ਇਮਿਊਨਿਟੀ ਡਾਊਨ ਹੋ ਜਾਊਗੀ, ਇਨਟੇਕ ਘਟਾ ਜੂ ਪਸ਼ੂ, ਕੱਖ ਪੱਠੇ ਘੱਟ ਚੱਕਣ ਲੱਗ ਜਾਣੇ ਨੇ ਪਸ਼ੂ ਨੇ। ਜ਼ਿਆਦਾਤਰ ਗਾਈਆਂ ਦੇ ਵਿੱਚ ਜਿਹੜੀ ਪ੍ਰੋਬਲਮ ਆ, ਉਹ ਬਹੁਤ ਜ਼ਿਆਦਾ ਵੱਧ ਜਾਂਦੀ ਆ ਬੁਖਾਰ ਕਰਕੇ। ਮੈਂ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਿਹਾ ਗਾ ਕਿ ਬੁਖਾਰ ਦੇ ਵਿੱਚ ਇੱਕ ਤਾਂ ਜੇਕਰ ਤੁਹਾਡੇ ਪਸ਼ੂ ਨੂੰ ਵਾਰੀ-ਵਾਰੀ ਬੁਖਾਰ ਚੜ੍ਹ ਰਿਹਾ, ਜਿਵੇਂ ਅੱਜ ਤੁਹਾਡੇ ਪਸ਼ੂ ਨੂੰ ਬੁਖਾਰ ਚੜ੍ਹ ਗਿਆ, ਤੁਸੀਂ ਇੰਜੈਕਸ਼ਨ ਵਗੈਰਾ ਲਾ ਲਏ, ਦੂਜੇ ਦਿਨ ਫੇਰ ਬੁਖਾਰ ਆ, ਤੁਸੀਂ ਫੇਰ ਇੰਜੈਕਸ਼ਨ ਲਵਾ ਲਏ, ਤੀਜੇ ਦਿਨ ਫੇਰ ਬੁਖਾਰ ਆ, ਤੁਸੀਂ ਹੋਰ ਬਦਲ ਕੇ ਡਾਕਟਰ ਵਗੈਰਾ ਸੱਦ ਲਿਆ, ਉਹਨੇ ਇੰਜੈਕਸ਼ਨ ਰਿਪੀਟ ਕਰਤੇ। ਹੋ ਸਕਦਾ ਉਹਨੇ ਪਹਿਲੇ ਡਾਕਟਰ ਵਾਲੀ ਇੰਜੈਕਸ਼ਨ ਰਿਪੀਟ ਕਰਤੇ ਹੋਣ, ਕਿਉਂਕਿ ਆਪਾਂ ਰੈਪਰ ਵਗੈਰਾ ਸਾਂਭ ਕੇ ਨਹੀਂ ਰੱਖਦੇ ਜਾਂ ਪਰਚੀ ਵਗੈਰਾ ਨਹੀਂ ਦੇਖ ਕੇ ਰੱਖਦੇ ਵੀ ਜਿਹੜਾ ਕੋਈ ਨਵਾਂ ਡਾਕਟਰ ਸੱਦਾਂਗੇ ਉਹਨੂੰ ਪਰਚੀ ਦਿਖਾਉਣ ਦੀ ਲੋੜ ਪੈ ਸਕਦੀ ਹੈ, ਰੈਪਰ ਦਿਖਾਉਣ ਦੀ ਲੋੜ ਪੈ ਸਕਦੀ ਹੈ।
ਪਹਿਲਾਂ ਮੈਂ ਇਹ ਵੀ ਪਹਿਲਾਂ ਵੀ ਵੀਡੀਓ ਬਣਾ ਚੁੱਕਿਆ ਕਿ ਰੈਪਰ ਕੋਈ ਜਾਂ ਮੈਡੀਸਨ ਦੀ ਜਿਹੜੀ ਪਰਚੀ ਆ, ਉਹ ਜ਼ਰੂਰ ਪਹਿਲਾਂ ਵਾਲੇ ਡਾਕਟਰ ਤੋਂ ਲੈ ਕੇ ਰੱਖਿਆ ਕਰੋ। ਜੇਕਰ ਤੁਹਾਨੂੰ ਨਹੀਂ ਦਵਾਈ ਪਸੰਦ ਆਉਂਦੀ ਉਹ ਡਾਕਟਰ ਦੀ, ਨਵਾਂ ਡਾਕਟਰ ਸੱਦਦੇ ਹੋ, ਉਹਨੂੰ ਸਮਝਣ ਦੇ ਵਿੱਚ ਸਹੀ ਸਫਲਤਾ ਮਿਲ ਸਕੇ ਤੁਹਾਡੀ ਗਾਂ ਨੂੰ, ਤੁਹਾਡੀ ਮੱਝ ਨੂੰ ਠੀਕ ਕਰਨ ਦੇ ਵਿੱਚ। ਕਿਉਂਕਿ ਨਵੇਂ ਡਾਕਟਰ ਨੂੰ ਨਹੀਂ ਪਤਾ ਹੁੰਦਾ ਕਿ ਪੁਰਾਣੇ ਡਾਕਟਰ ਨੇ ਕੀ ਪਰਚੀ ਤੇ ਕੀ ਦਵਾਈ ਲਾਈ ਹੈ ਇਹਦੇ, ਉਹੀ ਰਿਪੀਟ ਕਰ ਗਿਆ ਤਾਂ ਉਹਦਾ ਕੋਈ ਫਾਇਦਾ ਨਹੀਂ ਹੋਣਾ। ਤੁਹਾਡਾ ਵੀ ਪੈਸੇ ਦਾ ਨੁਕਸਾਨ ਆ ਤੇ ਡਾਕਟਰ ਨੂੰ ਤਾਂ ਇਹ ਚੀਜ਼ ਦਾ ਦੁੱਖ ਹੋਣੀ ਆ ਕਿ ਉਹਨਾਂ ਦੀ ਜਿਹੜੀ ਪਸ਼ੂ ਆ ਉਹ ਠੀਕ ਨਹੀਂ ਹੋਇਆ। ਮੇਨ ਜਿਹੜੀ ਪ੍ਰੋਬਲਮ ਅੱਜ ਆਪਾਂ ਗੱਲ ਡਿਸਕਸ ਕਰ ਰਹੇ ਹਾਂ, ਬੁਖਾਰ ਚਿੱਚੜਾਂ ਤੋਂ ਇਹ ਨਾਰਮਲੀ ਹੁੰਦਾ ਗਾ। ਮੈਂ ਆਮ ਫੀਲਡ ਦੇ ਵਿੱਚ ਕੇਸਾਂ ਦੇ ਵਿੱਚ ਜਾਂਦਾ ਗਾ, ਅਸੀਂ ਫਾਰਮਰ ਦੇ ਨਾਲ ਗੱਲ ਕਰਦੇ ਹਾਂ, ਸਾਡੇ ਤਾਂ ਜੀ ਇੱਕ ਦੋ ਚਿਚੜੀਆਂ ਨੇ ਪਸ਼ੂਆਂ ਦੇ। ਤੁਸੀਂ ਯਕੀਨ ਮੰਨਿਓ ਯਾਰ ਵੀ ਪਸ਼ੂਆਂ ਦੇ ਚਿਚੜੀਆਂ ਇੱਕ ਦੋ ਨੇ, ਪਰ ਮਾਦਾ ਚਿਚੜੀ 10,000 ਅੰਡੇ ਦਿੰਦੀ ਆ ਬਈ, 10,000 ਅੰਡੇ। ਜਿਹੜੀ ਕੋਈ ਨਾਰਮਲ ਚਿਚੜੀ ਆ, ਛੋਟੀ ਆ, ਉਹ 2000 ਤੋਂ 5000 ਅੰਡੇ ਦੇ ਸਕਦੀ ਆ। ਜੇਕਰ ਵਧੀਆ ਮਾਦਾ ਚਿਚੜੀ ਵਜਨ ਦੇ ਵਿੱਚ ਆ, ਜਿਵੇਂ ਆਪਾਂ ਗਾਈਆਂ ਕਹਿ ਦਿੰਦੇ ਆ ਵੀ ਇਹ ਜ਼ਿਆਦੇ ਸੂਏ ਚੱਲਦੀਆਂ ਨੇ, ਵਧੀਆ ਮਾਦਾ ਚਿਚੜੀ ਹੈਗੀ ਆ, ਉਹ 10,000 ਅੰਡੇ ਤੱਕ ਦੇ ਸਕਦੀ ਆ। ਇਹ ਰਿਸਰਚ ਦੇ ਵਿੱਚ ਆਇਆ ਹੈਗਾ, ਰਿਸਰਚ ਹੋ ਚੁੱਕੀ ਹੈ ਇਸ ਚੀਜ਼ ਦੇ ਉੱਪਰ। ਹੁਣ ਤੁਸੀਂ ਯਕੀਨ ਮੰਨੋ, ਜੇਕਰ ਇੱਕ ਦੋ ਚਿਚੜੀਆਂ ਨੇ, ਜੇਕਰ ਤੁਹਾਡੇ ਪਸ਼ੂ ਦੇ ਉੱਪਰ ਚਿਚੜੀਆਂ ਲੱਗੀਆਂ ਹੋਈਆਂ, ਤੁਸੀਂ ਖੱਡਾਂ ਖੂੰਜਿਆਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਬੈਠੀਆਂ ਹੋਣੀਆਂ ਨੇ। ਤੁਸੀਂ ਇੱਕ ਦਿਨ ਦਵਾਈ ਲਵਾ ਲਓਗੇ, ਦੂਜੇ ਦਿਨ ਦੁਬਾਰੇ, ਤੀਜੇ ਦਿਨ ਉਹਨਾਂ ਨੇ ਦੁਬਾਰੇ ਆਪਦਾ ਕੰਮ ਸ਼ੁਰੂ ਕਰ ਦੇਣਾ। ਮੈਂ ਅਕਸਰ ਫਾਰਮਾਂ ਤੋਂ ਸੁਣਦਾ ਰਹਿਣਾ ਵੀ ਜੀ 10 ਕੁ ਦਿਨ ਹੋਏ ਸੀ ਦਵਾਈ ਲੱਗੀ ਨੂੰ, ਚਿਚੜੀਆਂ ਸਾਫ਼ ਹੋ ਗਈਆਂ ਸੀ ਪਸ਼ੂਆਂ ਤੋਂ, ਇਹ ਦੁਬਾਰੇ ਫੇਰ ਲੱਗ ਗਈਆਂ। ਮੈਂ ਇਸ ਟੌਪਿਕ ਤੇ ਵੀ ਵੀਡੀਓ ਪਾ ਚੁੱਕਿਆ ਗਾ ਵੀ ਤੁਹਾਡੇ ਜਿਹੜੇ ਖੱਲ ਖੂੰਜਿਆਂ ਦੇ ਵਿੱਚ ਕੋਈ ਬਾੜੇ ਦੇ ਵਿੱਚ ਚਿਚੜੀਆਂ ਬੈਠੀਆਂ ਰਹਿੰਦੀਆਂ ਨੇ, ਉਹਨਾਂ ਨੂੰ ਮਾਰਨ ਲਈ ਫਾਰਮ ਦੀ ਸਫਾਈ ਵਗੈਰਾ ਜ਼ਰੂਰ ਰੱਖੋ, ਆਪਣਾ ਟੀਪ ਵਗੈਰਾ ਕਰਕੇ ਰੱਖੋ। ਜਿਹੜੇ ਖੱਲ ਖੂੰਜੇ ਤੁਹਾਡੇ ਹੈਗੇ ਨੇ, ਉੱਥੇ ਆਪਣੇ ਪਸ਼ੂਆਂ ਨੂੰ ਰੱਖੋ ਜਿੱਥੇ ਵਧੀਆ ਸਫਾਈ ਦਾ ਪ੍ਰਬੰਧ ਹੈਗਾ। ਜਦੋਂ ਤੁਹਾਡੇ ਪਸ਼ੂ ਦੇ ਵਿੱਚ ਬੁਖਾਰ ਦੀ ਪ੍ਰੋਬਲਮ ਆ ਗਈ, ਤੁਹਾਡਾ ਦੁੱਧ ਟੁੱਟ ਜਾਣਾ ਪਸ਼ੂ ਦਾ, ਇੰਟੇਕ ਘਟਾ ਜਾਣੀ ਆ ਪਸ਼ੂ ਨੇ, ਪਸ਼ੂ ਨੂੰ ਤੁਰਨਾ ਮੁਸ਼ਕਲ ਹੋ ਜਾਊਗਾ। ਆਪਾਂ ਨੂੰ ਹਿਊਮਨ ਦੇ ਵਿੱਚ ਵੀ ਇਹ ਪ੍ਰੋਬਲਮ ਆ ਜਾਂਦੀ, ਆਪਾਂ ਨੂੰ ਬੁਖਾਰ ਚੜ ਜਾਂਦਾ ਤਾਂ ਉੱਠਣ ਨੂੰ ਜੀ ਨਹੀਂ ਕਰਦਾ। ਉਸੇ ਤਰ੍ਹਾਂ ਪਸ਼ੂ ਦੀ ਹੈ। ਗਾਵਾਂ ਦੇ ਵਿੱਚ ਤਾਂ ਇਮਿਊਨਿਟੀ ਪਹਿਲਾਂ ਤੋਂ ਹੀ ਡਾਊਨ ਚੱਲ ਰਹੀ ਹੁੰਦੀ ਆ, ਉਤੋਂ ਬੁਖਾਰ ਚੜ ਗਿਆ ਤਾਂ ਉਹਨਾਂ ਨੇ ਹੋਰ ਡਾਊਨ ਹੋ ਜਾਣਾ। ਇੱਕ ਤਾਂ ਜਦੋਂ ਵੀ ਜੇਕਰ ਤੁਹਾਡੇ ਪਸ਼ੂ ਨੂੰ ਵਾਰੀ-ਵਾਰੀ ਬੁਖਾਰ ਚੜ ਰਿਹਾ ਹੈਗਾ ਤਾਂ ਤੁਸੀਂ ਸੀਬੀਸੀ ਰਿਪੋਰਟ ਜ਼ਰੂਰ ਕਰਵਾਓ। ਜੇਕਰ ਤੁਸੀਂ ਸੀਬੀਸੀ ਰਿਪੋਰਟ ਕਰਾ ਲਓਗੇ ਆਪਦੇ ਪਸ਼ੂ ਦੀ, 100 ਰੁਪਏ ਦੇ ਵਿੱਚ ਹੋ ਜਾਂਦੀ ਆ, ਹਿਊਮਨ ਲੈਬੋਰੇਟਰੀ ਦੇ ਵਿੱਚ ਹੋ ਜਾਂਦੀ ਆ, ਤੁਹਾਡੇ ਪਿੰਡ ਦੇ ਵਿੱਚੋਂ ਹੀ ਹੋ ਜਾਊਗੀ। ਸੀਬੀਸੀ ਰਿਪੋਰਟ ਕਰਾ ਲਓ, ਖੂਨ ਦੀ ਜਾਂਚ ਹੋ ਜਾਊਗੀ, ਸਿੰਥੈਟਿਕ ਸੈੱਲ ਵਗੈਰਾ ਪਤਾ ਲੱਗ ਜਾਣਗੇ, ਡਾਇਗਨੋਜ਼ ਸਹੀ ਹੋ ਜਾਊਗਾ, ਸਹੀ ਇਲਾਜ ਹੋ ਸਕਦਾ ਤੁਹਾਡੇ ਪਸ਼ੂ ਦਾ। ਇਲਾਜ ਇਹਦਾ ਸੰਭਵ ਆ, ਪਰ ਜਦੋਂ ਤੁਸੀਂ ਉਹੀ ਗੱਲ ਆ ਵੀ ਮਾੜੇ ਇੰਜੈਕਸ਼ਨ ਵਰਤੀ ਜਾਣੇ ਆ, ਵਾਰੀ-ਵਾਰੀ ਇੰਜੈਕਸ਼ਨ ਵਰਤੀ ਜਾਣੇ ਆ, ਰੋਜ਼ ਇੰਜੈਕਸ਼ਨ ਵਰਤੀ ਜਾਣੇ ਆ, ਰਿਪੋਰਟ ਕੋਈ ਕਰਾਉਣੀ ਨਹੀਂ, ਜਾਂ ਤੁਸੀਂ ਅੱਜ ਇੰਜੈਕਸ਼ਨ ਲਵਾ ਲਏ, ਕੱਲ੍ਹ ਨੂੰ ਡਾਕਟਰ ਨੂੰ ਸੱਦਣਾ ਨਹੀਂ ਜੀ, ਸਹੀ ਹੋ ਗਏ ਇਹ ਤਾਂ। ਤੁਸੀਂ ਅੱਜ ਡਾਕਟਰ ਨੂੰ ਸੱਦ ਰਹੇ ਹੋ, ਡਾਕਟਰ ਨੇ ਤੁਹਾਨੂੰ ਦੱਸਿਆ ਵੀ ਭਾਈ 3 ਦਿਨ ਦਵਾਈ ਲੱਗਣੀ ਹੈ ਇਹਦੇ, ਤੁਸੀਂ 3 ਦਿਨ ਕਿਹੜੀ ਲਵਾਉਣੀ ਹੈ ਜੀ? ਇੱਕ ਦਿਨ ਅੱਜ ਲਵਾ ਕੇ ਦੂਜੇ ਦਿਨ ਸੱਦਦੇ ਨਹੀਂ ਡਾਕਟਰ ਨੂੰ, ਚਲੋ ਜੀ ਸਰ ਗਿਆ ਸਾਡਾ ਤਾਂ। ਪਰ ਤੁਸੀਂ ਯਕੀਨ ਮੰਨਿਓ, ਤੁਸੀਂ 200-400 ਦੇ ਚੱਕਰ ਦੇ ਵਿੱਚ ਆਪਣੇ ਪਸ਼ੂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਕਰ ਰਹੇ ਹੋ, ਕਿਉਂਕਿ ਬੁਖਾਰ ਇੱਕ ਇਹੋ ਜਿਹੀ ਬਿਮਾਰੀ ਹੈਗੀ ਕਿ ਹੋਰ ਪਤਾ ਨਹੀਂ ਕਿੰਨੀਆਂ ਖਤਰਨਾਕ ਬਿਮਾਰੀਆਂ ਨੂੰ ਇਹ ਜਨਮ ਦੇ ਦਿੰਦਾ ਗਾ। ਬੁਖਾਰ ਨੇ ਆਪ ਤਾਂ ਲਹਿ ਜਾਣਾ, ਪਰ ਹੋਰ ਪਤਾ ਨਹੀਂ ਕਿੰਨੀਆਂ ਕੁ ਅਨੇਕਾਂ ਬਿਮਾਰੀਆਂ ਨੂੰ ਇਹਨੇ ਜਨਮ ਦੇ ਦੇਣਾ ਗਾ। ਬੁਖਾਰ ਦੇ ਵਿੱਚ ਪਹਿਲਾਂ ਤਾਂ ਤੁਸੀਂ ਆਪ ਨਹੀਂ ਇੰਜੈਕਸ਼ਨ ਵਰਤਣੇ, ਮੈਂ ਤੁਹਾਨੂੰ ਪਹਿਲਾਂ ਹੀ ਇਹ ਚੇਤਾਵਨੀ ਦਿੰਨਾ ਗਾ, ਵੈਟਰਨਰੀ ਡਾਕਟਰ ਦੀ ਸਲਾਹ ਦੇ ਨਾਲ ਇੰਜੈਕਸ਼ਨ ਵਰਤਣੇ ਨੇ। ਜੇਕਰ ਤੁਹਾਡੇ ਪਸ਼ੂ ਨੂੰ ਅੱਜ ਬੁਖਾਰ ਹੋਇਆ, ਪਹਿਲਾਂ ਤਾਂ ਉਹਦੇ, ਜੇਕਰ ਤੁਹਾਡੇ ਪਸ਼ੂ ਨੂੰ ਨਾਰਮਲ ਬੁਖਾਰ ਆ, 103 ਜਾਂ 2 5 ਬੁਖਾਰ ਆ, 4 ਤੱਕ 5 ਤੱਕ ਬੁਖਾਰ ਹੈਗਾ, ਤਾਂ ਵਿਟਾਲਜਨ IM ਲਾ ਦਿਓ, ਨਾਲ CPM ਲਾ ਦਿਓ, ਨਾਲ ਕੋਈ ਐਂਟੀਬਾਇਓਟਿਕ ਵਰਤ ਦਿਓ। ਜੇਕਰ ਤੁਹਾਡੇ ਪਸ਼ੂ ਨੂੰ ਵਾਰੀ-ਵਾਰੀ ਬੁਖਾਰ ਚੜ੍ਹ ਰਿਹਾ ਜਾਂ ਅੱਜ ਬੁਖਾਰ ਚੜ੍ਹ ਗਿਆ, ਕੱਲ੍ਹ ਨੂੰ ਦੁਬਾਰੇ ਹੈਗਾ, ਪਰਸੋਂ ਨੂੰ ਦੁਬਾਰੇ ਹੈਗਾ ਗਾ ਬੁਖਾਰ, ਤਾਂ ਤੁਸੀਂ ਉਹਦੇ ਵਿੱਚ ਵੈਰੀਨਲ RTU injection ਆਉਂਦਾ ਗਾ, ਉਹਦੀ ਡੋਜ਼ ਸੀਮਿਤ ਲੱਗਦੀ ਹੈਗੀ, ਵੈਟਰਨਰੀ ਡਾਕਟਰ ਦੀ ਸਲਾਹ ਦੇ ਨਾਲ ਲਾਉਣਾ। ਮੈਂ ਤੁਹਾਨੂੰ ਪਹਿਲਾਂ ਚੇਤਾਵਨੀ ਦੇ ਰਿਹਾ, ਆਪ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਵੈਰੀਨਲ RTU injection ਲਵਾਓ, ਨਾਲ ਵਿਟਾਲਜਨ IV ਲਵਾਓ, ਨਾਲ CPM ਦਿਓ। ਜੇਕਰ NS ਦੇ ਵਿੱਚ 100 ml ਆਕਸੀ ਪਾ ਕੇ ਉਹ ਲਾ ਸਕਦੇ ਹੋ। ਜੇਕਰ NS ਨਹੀਂ ਹੈਗੀ, ਤੁਸੀਂ ਆਕਸੀ LA ਲਾ ਦਿਓ, 15 ml ਲਾ ਦਿਓ ਆਕਸੀ LA, ਨਾਲ CPM ਲਾ ਦਿਓ, ਕੈਂਡੀਸਟਨ, ਵਿਟਾਲਜਨ ਲਾ ਸਕਦੇ ਹੋ IV, ਪਰ ਵੈਟਰਨਰੀ ਡਾਕਟਰ ਦੀ ਸਲਾਹ ਦੇ ਨਾਲ। ਮੈਂ ਵਾਰੀ-ਵਾਰੀ ਇਹ ਚੀਜ਼ ਨੂੰ ਰਿਪੀਟ ਕਰ ਰਿਹਾ, ਵੈਟਰਨਰੀ ਡਾਕਟਰ ਦੀ ਸਲਾਹ ਦੇ ਨਾਲ ਇਹ ਚੀਜ਼ਾਂ ਕਰਨੀਆਂ ਨੇ, ਆਪ ਬਿਲਕੁਲ ਵੀ ਇਹ ਚੀਜ਼ ਨੂੰ ਨਹੀਂ ਕਰਨਾ, ਕਿਉਂਕਿ ਇਹਦਾ ਸਾਈਡ ਇਫੈਕਟ ਵੀ ਹੋ ਸਕਦਾ ਗਾ। ਬਾਕੀ ਜੇਕਰ ਸਾਡੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਜਿਹੜਾ ਬਟਨ ਆ ਉਹ ਨੱਪ ਕੇ ਜਾਇਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਤੁਹਾਨੂੰ ਪਹਿਲਾਂ ਮਿਲ ਸਕੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਪੋਰਟ ਕਰੋ। Thank you, ਧੰਨਵਾਦ, ਸਤਿ ਸ੍ਰੀ ਅਕਾਲ।